ਜਿਹੜੀ ਸਾਡੇ ਬਾਪੂ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋਈ ਹੈ ਉਹ ਜੇ ਸਾਡੇ ਪੰਜਾਬ 'ਚ ਨਹੀਂ ਇਨਸਾਫ ਮਿਲੂਗਾ ਬਾਹਰੋਂ ਕੀ ਉਮੀਦ ਕਰਾਂਗੇ ਫਿਰ ਚਾਹੇ ਵਕੀਲ ਜਿੰਨੇ ਮਰਜ਼ੀ ਮਹਿੰਗੇ ਕਰਨੇ ਪੈਣ ਜਿੱਥੋਂ ਮਰਜ਼ੀ ਲਿਆਉਣੇ ਪੈਣਾ ਸੀ ਕੇਸ ਲੜਾਂਗੇ ਅਸੀਂ ਪਹਿਲਾਂ ਮੰਗੂ ਢਿੱਲ ਨਹੀਂ ਛੱਡਾਂਗੇ ਤੁਸੀਂ ਦੇਖ ਲਓ ਹਲਾਫ ਕੀ ਬਣਾਤੇ ਉਹਨਾਂ ਦੇ ਦੇਖੋ ਕਿ ਮਤਲਬ ਦਰਦ ਦਰ ਪੜਕਦੇ ਫਿਰਦੇ ਨੇ 25 ਸਾਲ ਰਾਜ ਕਰਾਂਗੇ ਕਹਿੰਦੇ ਇਹਨਾਂ ਕੋਲੇ 25 ਬੰਦੇ ਨਹੀਂ ਹੈਗੇ ਹੁਣ ਜੀ ਐਫ ਆਈ ਆਰ ਹੈ ਜਿਹੜੀ ਜਿਹੜੀ ਬੇਅਦਬੀ ਦੀ ਬਿਲਕੁਲ ਗਵਰਨਮੈਂਟ ਨੇ ਬਹੁਤ ਸਾਰੇ ਨਵੇਂ ਕਲੂ ਮਿਲੇ ਐਡ ਕਰਕੇ ਬਿਲਕੁਲ ਪੱਕੇ ਜਿਵੇਂ ਪੰਜਾਬੀ ਚ ਕਹਿੰਦੇ ਬਿਲਕੁਲ ਕਿਲ ਲੈਨ ਚੰਗੀ ਤਰ੍ਹਾਂ ਠੋਕ ਕੇ ਸਾਡੇ ਵੱਲੋਂ ਉਹ ਜਿਹੜੀ ਐ ਜੀ ਸਾਹਿਬ ਬੈਠੇ ਨੇ ਸਾਡੇ ਵੱਲੋਂ ਉਹ ਜਿਹੜੀ ਐਫ ਆਈ ਆਰ ਹੈ ਉਹ ਬਿਲਕੁਲ ਰੈਡੀ ਐ ਅਸੀਂ ਕਾਨੂੰਨੀ ਮਹਾਰਾ ਨਾਲ ਸਲਾਹ ਕਰਕੇ ਆਉਣ ਵਾਲੇ ਚੰਨ ਦਿਨਾਂ ਦੇ ਵਿੱਚ ਅਸੀਂ ਉਹ ਬਹੁਤ ਵਧੀਆ ਤਰੀਕੇ ਦਾ ਤਤਪੜਤ ਚ ਕਰਦੀਏ ਤਾਂ ਉਹ ਰਿਕੁਐਸ ਹੋ ਜੂਗੀ ਉੱਥੋਂ ਕੋਈ ਫਾਇਦਾ ਨਹੀਂ ਫਿਰੋਗਾ ਅਸੀਂ ਉਹਦੇ ਚ ਜੋ ਸਾਨੂੰ ਨਵਾਂ ਮਿਲਿਆ ਉਹ ਵੀ ਪਾ ਕੇ ਆਉਣ ਵਾਲੇ ਚੰਨ ਦਿਨਾਂ ਦੇ ਵਿੱਚ ਅਸੀਂ ਉਹ ਉੱਥੇ ਪੇਸ਼ ਕਰ ਦਾਂਗੇ ਸਾਡੀ ਗਰੰਟੀ ਵੀ ਸੀ ਸਾਡਾ ਵਾਦਾ ਵੀ ਸੀ ਔਰ ਸਾਡਾ ਫਰਜ਼ ਵੀ ਬਣਦਾ ਹੈ ਕਿ ਸਾਡੇ ਗੁਰੂ ਸਾਹਿਬ ਦੀ ਬੇਅਦਵੀ ਦਾ ਜੇ ਕੋਈ ਦੋਸ਼ੀ ਹੈ ਤਾਂ ਉਹਦੇ ਬਾਰੇ ਜਿਹੜੀ ਜਿਹੜੀ ਐਫ ਆਈ ਆਰ ਪਹਿਲਾਂ ਕੋਟਪੂਰੀ ਵਾਲੀ ਕੀਤੀ ਹੈ ਠੀਕ ਹੈ ਜੀ ਬਾਈਬਲ ਕਲਾਂ ਵਾਲੇ ਵੀ ਸਿੱਟ ਜਿਹੜੀ ਹੈ ਉਹਦੀ ਉਹਦੀ ਉਹਦੀਆਂ ਮੀਟਿੰਗਾਂ ਕੰਟੀਨਿਊ ਕੀਤੀਆਂ ਨੇ ਨਵੀਆਂ ਕੀਤੀਆਂ ਨੇ ਸੋ ਕੁਝ ਨਵੇਂ ਕਲੂ ਵੀ ਮਿਲਲੇ ਨੇ ਕੁਝ ਨਵੇਂ ਡਿਵੈਲਪਮੈਂਟ ਹੋਈਆਂ ਨੇ ਤੁਸੀਂ ਦੇਖਿਆ ਹੋਣਾ ਮੈਂ ਆਪੇ ਦਿਲੋਂ ਚਾਹਨਾ ਸੱਚੇ ਦਿਲੋਂ ਚਾਹਨਾ ਕਿ ਸਾਨੂੰ ਸਾਡੇ ਬਾਪ ਕਹਿੰਦੇ ਸਾਡਾ ਪਿਤਾ ਸਾਨੂੰ ਸਾਡੇ ਪਿਤਾ ਜੀ ਦੀ ਜਿਹੜੀ ਸਾਡੇ ਬਾਪੂ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋਈ ਹੈ ਉਹ ਜੇ ਸਾਡੇ ਪੰਜਾਬ ਚ ਨਹੀਂ ਇਨਸਾਫ ਮਿਲੂਗਾ ਬਾਹਰੋਂ ਕੀ ਆ ਉਮੀਦ ਕਰਾਂਗੇ ਫਿਰ ਸੋ ਉਹ ਜਰੂਰ ਜਿੱਥੋਂ ਤੱਕ ਹੋ ਸਕਦਾ ਹੋਇਆ ਅਸੀਂ ਚਾਹੇ ਵਕੀਲ ਜਿੰਨੇ ਮਰਜ਼ੀ ਮਹਿੰਗੇ ਕਰਨੇ ਪੈਣ ਜਿੱਥੋਂ ਮਰਜ਼ੀ ਲਿਆਉਣੇ ਪੈਣਾ ਅਸੀਂ ਕੇਸ ਲੜਾਂਗੇ ਅਸੀਂ ਪਹਿਲਾਂ ਮੰਗੂ ਢਿੱਲੇ ਨਹੀਂ ਛੱਡਾਂਗੇ ਪਹਿਲਾਂ ਉਹਨਾਂ ਨੇ ਬਹੁਤ ਢਿੱਲਾ ਛੱਡੀਆਂ ਹੋਈਆਂ ਨੇ ਦੁੱਖ ਨਾਲ ਕਹਿਣਾ ਪੈ ਰਿਹਾ ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ ਤੁਸੀਂ ਸਾਰੇ ਜਾਣਦੇ ਹੋ ਪਰ ਉਸੇ ਚੀਜ਼ ਨੇ ਫਿਰ ਤੁਸੀਂ ਦੇਖ ਲਓ ਹਾਲਾਤ ਕੀ ਬਣਾਤੇ ਉਹਨਾਂ ਦੇ ਦੇਖੋ ਇਹ ਮਤਲਬ ਦਰਦ ਦਰ ਭੜਕਰੇ ਫਿਰਦੇ ਨੇ 25 ਸਾਲ ਰਾਜ ਕਰਾਂਗੇ ਕਹਿੰਨਾ ਨੇ ਕੋਲੇ 25 ਬੰਦੇ ਨਹੀਂ ਹੈਗੇ ਹੁਣ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਸੁਖਵੀਰ ਬਾਦਲ ਨੇ ਪਤਾ ਨਹੀਂ ਕਿ ਕਿਹੜੇ ਮੁੱਦੇ ਵਾਸਤੇ ਮੈਂ ਹੈ ਜੇ 11 ਮੈਂਬਰੀ ਬਣਾਉਣ ਦਾ ਜ਼ੋਰ ਪੈ ਗਿਆ ਫੇ 6 ਬੰਦੇ ਲਿਓ ਕਿੱਥੋਂ ਆਏ ਠੀਕ ਹੈ ਨਾ ਸੋ ਇੰਨੇ ਤਾਂ ਹੈ ਹੀ ਨਹੀਂ ਹੁਣ ਹੁਣ ਤਾਂ ਪੰਜ ਮੈਂਬਰੀ ਤੇ ਚੱਲੂ ਤੇ 2 2.5 ਮੈਂਬਰ ਤੇ ਵੀ ਆ ਜੂਗਾ ਆ ਸਕਦਾ ਕੰਮ ਸੋ ਇਸ ਕਰਕੇ ਇਹ ਪਬਲਿਕ ਹੈ ਜੀ ਪਬਲਿਕ ਹੈ ਸਭ ਜਾਣਦੀ ਹੈ ਕਿ ਮੈਂ ਸਾਰਿਆਂ ਦਾ ਮੈਂ ਜੋ ਕੱਲ ਵੀ ਜ਼ੀਰੋ ਬੋਲੇ ਸੀ ਅੱਜ ਵੀ ਜ਼ੀਰੋ ਬੋਲੇ ਨੇ ਇਹ ਉਹਨਾਂ ਜੋ ਮੈਂ ਸਾਰਿਆਂ ਦਾ ਬੋਲ ਰਿਹਾ ਹਾਂ ਦੇਖੋ ਜੀ ਮਾਰਜੋਗ ਲੀਡਰ ਆਫ ਦਾ ਹਾਊਸ ਕਿਸੇ ਵੀ ਸਮੇਂ ਇੱਕ ਵਾਰ ਪੰਚਾਇਤੀ ਰਾਜ ਦਾ ਵੀ ਬਿਲ ਆਊਗਾ ਦੇਖੋ ਪੰਚਾਇਤੀ ਦਾ ਬਿਲ ਆਊਗਾ ਕੱਲ ਜ਼ੀਰੋ ਚ ਬੋਲਿਆ ਗਿਆ ਹਾਲਾਂਕਿ ਜੇ ਮੈਂ ਜਵਾਬ ਨਾ ਵੀ ਦੇ ਮੈਂ ਤਾਂ ਸਰ ਸਕਦਾ ਪਰ ਮੇਰਾ ਫਰਜ਼ ਬਣਦਾ ਕਿ ਇਸ ਹਾਊਸ ਨੂੰ ਮੈਂ ਦੱਸਾਂ ਸੀਐਮ ਸਾਹਿਬ ਮੈਂ ਇੱਕ ਕਲੀਅਰਿਕੂਲ ਹੰਡਲ ਕੀਤਾ ਲੀਡਰ ਆਫ ਦਾ ਹਾਊਸ ਕਿਸੇ ਵੀ ਸਮੇਂ ਕਿਸੇ ਵੀ ਮੁੱਦੇ ਤੇ ਜਿੰਨਾ ਮਰਜੀ ਸਮਾਂ ਚਾਹਣ ਉਹ ਲੈ ਕੇ ਬੋਲ ਸਕਦੇ ਨੇ ਜੀ ਪਲੀਜ਼ ਕੰਟੀਨਿਊ ਇੱਕ ਮਿੰਟ ਜੀ ਉਹਨਾਂ ਨੂੰ ਕੰਟੀਨਿਊ ਕਰਨ ਲੈਣਾ ਫਿਰ ਆਪਾਂ ਕਰ ਲੈਨੇ ਉਹਦੇ ਬਾਅਦ ਬੋਲ ਇਹਨਾਂ ਨੂੰ ਕੰਟੀਨਿਊ ਮੈਨੂੰ ਇੱਕ ਵਾਰੀ ਫਿਨਿਸ਼ ਕਰ ਕੰਕਲੂਜਨ ਠੀਕ ਹੈ ਨਾ ਤੋਂ ਪ੍ਰਗਟ ਜੀ ਨੂੰ ਤਾਂ ਪਤਾ ਜੇ ਹੁਣ ਜਾਂਦੇ ਜਾਂਦੇ ਕਿ ਹਾਕੀ ਦੇ ਮੂਵ ਚ ਇੱਕ ਵਿਚਾਰੇ ਸਟਿਕ ਜੀ ੜਾ ਦਿੱਤੀ ਜਾਵੇ ਦੁਬਾਰੇ ਫਿਰ ਦੁਬਾਰੇ ਮੂੰਹ ਬਣਨ ਤੇ ਟਾਈਮ ਲੱਗ ਜਾਂਦਾ ਜੀ ਥੋੜਾ ਜਿਹਾ ਉਹਦੇ ਦੇਖ ਕੇ ਨਾ ਤੁਹਾਨੂੰ ਤਾਂ ਪਤਾ ਆਉਣੀ ਜੇ ਤੁਹਾਡੀ ਟਾਂਗ 'ਚ ਕੋਈ ਤਾਂ ਹਾਕੀ ਲਾ ਦੇ ਚੰਗਾ ਭਲਾ ਗੋਲ ਹੁੰਦਾ ਹੁੰਦਾ ਵੱਜ ਜਾਂਦਾ ਜੀ ਬਾਅਦ 'ਚ ਮਿਲੀ ਜਾਵੇ ਸਟ੍ਰੋਕ ਮਿਲੇ ਪੈਨਟੀ ਕਾਰਨਰ ਮਿਲੇ ਉਹ ਬਾਅਦ ਦੀ ਗੱਲ ਆਉਂਦੀ ਸੋ ਸੋ ਇਸ ਤਰ੍ਹਾਂ ਦੇ ਮਾਹੌਲ 'ਚ ਗੱਲ ਹੁੰਦੀ ਰਹੇ ਤਾਂ ਬਾਲਾ ਵਧੀਆ ਲੱਗਦਾ ਹੈ ਨਾ ਐਵੇਂ ਹੋਰ ਹੀ ਤਰ੍ਹਾਂ ਦੇ ਚੱਕਰਾਂ 'ਚ ਪਏ ਆ ਕਿ ਲੈ ਜਾਣਾ ਇੱਥੋਂ ਹੈ ਜੀ ਇੱਥੇ ਵੱਡੇ ਵੱਡੇ ਆਏ ਤੁਰਗੇ ਖਾਲੀ ਹੱਥ ਸੋ ਆਪਣਾ ਇਹਨਾਂ ਕਹ ਪਬਲਿਕ ਆਪਾਂ ਨੂੰ ਦੇਖ ਰਹੀ ਐ ਤੁਸੀਂ ਜਿਹੜੀ ਮਰਜ਼ੀ ਸੀਟ 'ਤੇ ਬੈਠੋ ਅਸੀਂ ਇੱਧਰ ਹੀ ਪਾਸੇ ਸੀਗੇ ਪਹਿਲਾਂ ਉਹੀ ਅਸੀ ਗੱਲ ਨਹੀਂ ਇੱਧਰ ਉੱਧਰ ਚੱਲਦਾ ਰਹਿੰਦਾ ਇਹ ਹੀ ਖੂਬਸੂਰਤੀ ਹੈ ਲੋਕਤੰਤਰ ਦੀ ਤੇ ਤੁਸੇ ਤੁਹਾਡਾ ਫਰਜ਼ ਵੀ ਹੈ ਜੋ ਮਾਮਲੇ ਉਠਾਉਣਾ ਔਰ ਜਵਾਬ ਮੰਗਣਾ ਤਾਂ ਲੋਕਤੰਤਰ ਦੀ ਖੂਬੀ ਹੈ ਚੰਗਾ ਵਧੀਆ ਹਾਲਾਂਕਿ ਜੇ ਉੱਥੇ ਇਕੱਠੇ ਲੜਦੇ ਰਹੇ ਆਂ ਪਾਰਲੀਮੈਂਟ ਚ ਮੌਕਾ ਨਹੀਂ ਮਿਲਦਾ ਸੀ ਇੰਨਾ ਵਿਪੱਖਸ਼ ਨੂੰ ਅੱਜ ਨਹੀਂ ਮਿਲਦਾ ਹੁਣ ਚਲੋ ਵਿਪੱਖਸ਼ ਸਟਰੋਂਗ ਹੋ ਗਿਆ ਹੁਣ ਦੇਣ ਲੱਗੇ ਟਾਈਮ ਫਿਰਦਾ ਫਿਰਦਾ ਨੋ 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 ਹੋ ਗਿਆ ਹੋ ਗਿਆ ਹੋ ਗਿਆ ਹਾਂ ਵਾਲੇ ਹਾਂ ਕਹਿੰਦੇ ਨਾਂ ਕਹਿੰਦੇ ਚਲੋ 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 ਇਦਾਂ ਉਹ ਗੱਲਬਾਤ ਕਰਦੇ ਰਹੇ ਨੇ ਉਹ ਠੀਕ ਹੈ ਨਾ ਕਦੇ ਤਾਂ ਕੋਈ ਮੈਸੀ ਕਹਿੰਦੇ ਸੀਗੇ ਜੀ ਕੋਈ ਡਿਵੀਜ਼ਨ ਕਰਾ ਲਓ ਵੋਟਾਂ ਪਵਾ ਲਓ ਬਾਜਵਾ ਸਾਹਿਬ ਤਾਂ ਕੁਰਸੀ ਤੇ ਛੜ ਗਏ ਸੀਗੇ ਸਪੀਕਰ ਦੀ ਕੁਰਸੀ ਤੇ ਉਹ ਅੱਜ ਵੀ ਤੁਹਾਡੇ ਮੈਨ ਲੜਾ ਮੈਂ ਰੱਖਿਆ ਇਹਨਾਂ ਨੇ ਅੱਜ ਵੀ ਕਹਿੰਦੇ ਸੀ ਤੀ ਕੋ ਹਟੋ ਚੀ ਤੁਸੀਂ ਥੋੜਾ ਜਿਆ ਕਿਉਂਕਿ ਸਪੀਕਰ ਦੀ ਕੁਰਸੀ ਤੇ ਰਾਸਵਤ ਦੀ ਕੁਰਸੀ ਤੇ ਚੜੇ ਹੋਏ ਨੇ ਇਹ ਸੋ ਇਹਨਾਂ ਨੂੰ ਆਉਂਦਾ ਚੜਨਾ ਕੁਰਸੀਆਂ ਤੇ ਸੋ ਇਸ ਕਰਕੇ ਪਰ ਉਹ ਸ਼ਰਤੇ ਕਿਉਂ ਖਾਲੀ ਹੋਣ ਸੋ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਿੱਥੋਂ ਤੱਕ ਕੋਈ ਵੀ ਕਿਸੇ ਕਿਸਮ ਦਾ ਗਵਰਨਮੈਂਟ ਨੂੰ ਕੋਈ ਸਵਾਲ ਹੈ ਜਾਂ ਗਵਰਨਮੈਂਟ ਨਾਲ ਮਿਲ ਕੇ ਕੋਈ ਕਿਸੇ ਨੇ ਮੁੱਖ ਮੰਤਰੀ ਦਫ਼ਤਰ ਚ ਆ ਜਾਓ ਸਾਡੇ ਮਨਿਸਟਰ ਜਿਹੜੇ ਨੇ ਉਹ ਅਵੇਲੇਬਲ ਨਹੀਂ ਹਰ ਵਕਤ ਕੋਈ ਪਰਸਨ ਕੋਈ ਕੋਈ ਲੈ ਕੇ ਆਉਣਾ ਕੋਈ ਕੰਮਕਾਰ ਆਓ ਅਸੀਂ ਕੋਈ ਇਸ ਤਰ੍ਹਾਂ ਦੀਆਂ ਰਿਆਤ ਨਹੀਂ ਕਰਦੇ ਕਿ ਇੱਥੇ ਵੋਟਾਂ ਨਹੀਂ ਪਈਆਂ ਇਹਨਾਂ ਦੀਆਂ ਪੁਲੀਆਂ ਹੀ ਪੱਟ ਦੋ ਇਸ ਗਲੀ ਚੋਂ ਅਸੀਂ ਕਹਿੰਦੇ ਆ ਵੋਟਾਂ ਡੈਮੋਕ੍ਰੇਸੀ ਦਾ ਹਿੱਸਾ ਲੋਕ ਜਦੋਂ ਮਰਜੀ ਜਿਹਨੂੰ ਮਰਜੀ ਵੋਟਾਂ ਪਾ ਸਕਦੇ ਨੇ ਪਰ ਜਦੋਂ ਬਣ ਗਏ ਉਹ ਤੁਸੀਂ ਸਾਰਿਆਂ ਦੇ